ਛੱਬੀ ਸੈਕਟਰ ਦੇ ਵਿੱਚ ਰਾਤ ਦੇ ਦੋ ਦੋ ਵਜੇ ਤੱਕ ਕੇਂਦਰੀ ਮੰਤਰੀ ਪਿਊਸ਼ ਗੋਇਲ ਜੀ ਤੇ ਉਸ ਵੇਲੇ ਦੇ ਖੇਤੀਬਾੜੀ ਮੰਤਰੀ ਅਰਜਨ ਮੁੰਡਾ ਜੀ ਤੇ ਸਾਰੇ ਉਹਨਾਂ ਦੇ ਆਫੀਸਰ ਸਾਹਿਬਾਨ ਨਾਲ ਅੱਠ ਅੱਠ ਘੰਟੇ ਦੀ ਵਾਰਤਾ ਕਈ ਦੌਰ ਦੀ ਹੋਈ। ਤੁਸੀਂ ਵੀ ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ ਬਾਹਰ ਇੰਤਜ਼ਾਰ ਕਰਦੇ ਰਹੇ ਕਿ ਡਿਟੇਲ ਕੀ ਆਉਂਦੀ ਹੈ, ਕੀ ਹੋਇਆ। ਸੋ ਉਸ ਤੋਂ ਬਾਅਦ ਕਿਉਂਕਿ ਫਰਵਰੀ ਦੇ ਵਿੱਚ ਇਹ ਗੱਲਬਾਤ ਚੱਲ ਰਹੀ ਸੀ ਤਾਂ ਦੋ ਤਿੰਨ ਦੌਰ ਦੀ ਗੱਲਬਾਤ ਸੀ। ਫੈਸਲਾ ਕਿਸਾਨ ਸੰਗਠਨ ਨੇ ਕਰਨਾ, ਮੈਂ ਤਾਂ ਬਤੌਰ ਇੱਕ ਬ੍ਰਿਜ ਦੇ ਤੌਰ ਤੇ ਕੰਮ ਕਰ ਰਿਹਾ ਸੀ। ਮੈਂ ਉਸ ਵੇਲੇ ਵੀ ਤੁਹਾਨੂੰ ਮੈਂ ਇਹੀ ਸਟੇਟਮੈਂਟ ਦਿੱਤੀ ਸੀ, ਮੰਗਾਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਕਿ ਆਪਾਂ ਉੱਥੇ ਜਾਣ ਦੀ ਬਜਾਏ ਉਹਨਾਂ ਨੂੰ ਇੱਥੇ ਬੁਲਾ ਲੈਂਦੇ ਹਾਂ, ਉਹ ਆਏ ਵੀ, ਪਰ ਉਸ ਤੋਂ ਬਾਅਦ ਸਹਿਮਤੀ ਨਹੀਂ ਬਣ ਸਕੀ। ਤਾਂ ਉਸ ਤੋਂ ਬਾਅਦ ਦੇਸ਼ ਇਲੈਕਸ਼ਨ ਦੇ ਵਿੱਚ ਚਲਾ ਗਿਆ। ਮਾਰਚ ਸੋਲਾਂ ਨੂੰ ਇਲੈਕਸ਼ਨ ਕੋਡ ਲੱਗ ਗਿਆ ਤੇ ਜੁਲਾਈ ਤੱਕ ਇਲੈਕਸ਼ਨ ਚੱਲੀ। ਫਿਰ ਦੁਬਾਰਾ ਮੋਦੀ ਜੀ ਪ੍ਰਧਾਨ ਮੰਤਰੀ ਬਣੇ, ਪਰ ਇਨ ਦਾ ਮੀਨ ਟਾਈਮ ਜੁਲਾਈ ਤੋਂ ਲੈ ਕੇ ਜੇ ਆਪਾਂ ਕਰ ਲਈਏ ਕਾਊਂਟ ਤਾਂ ਫਿਰ ਕੋਈ ਦੁਬਾਰਾ ਐਫਰਟ ਨਹੀਂ ਕੀਤੀ ਗਈ ਕੇਂਦਰ ਦੁਆਰਾ ਕਿ ਉਹਨਾਂ ਨਾਲ ਕੋਈ ਗੱਲਬਾਤ ਜਾਂ ਕੋਈ ਹੋਰ ਦੁਬਾਰਾ ਗੱਲਬਾਤ ਕਰ ਲਈਏ ਜਾਂ ਕੋਈ ਉਹਨਾਂ ਦੀਆਂ ਮੰਗਾਂ ਬਾਰੇ ਕਿਸੇ ਵੀ ਸਟੇਕ ਹੋਲਡਰਸ ਨੂੰ ਬੁਲਾ ਲਈਏ, ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਬੁਲਾ ਕੇ ਗੱਲਬਾਤ ਦਾ ਕੋਈ ਦੌਰ ਸ਼ੁਰੂ ਕਰੀਏ, ਕਿਉਂਕਿ ਸਰਕਾਰ ਤਾਂ ਉਸੇ ਪਾਰਟੀ ਦੀ ਬਣ ਗਈ ਜਿਨ੍ਹਾਂ ਨਾਲ ਪਹਿਲਾਂ ਸਵਾ ਸਾਲ ਅੰਦੋਲਨ ਚੱਲਿਆ ਤੇ ਪ੍ਰਧਾਨ ਮੰਤਰੀ ਜੀ ਨੇ ਖੁਦ ਆ ਕੇ ਟੀਵੀ ਤੇ ਕਿਹਾ ਕਿ ਮੇਰੀ ਤਪੱਸਿਆ 'ਚ ਕਮੀ ਰਹਿ ਗਈ ਹੋਣੀ, ਇਸ ਕਰਕੇ ਮੈਂ ਇਹ ਕਾਨੂੰਨ ਜਿਹੜੇ ਨੇ ਇਹ ਵਾਪਸ ਲੈਣਾ। ਤਾਂ ਉਹ ਕਾਨੂੰਨ ਵਾਪਸ ਲੈਣ ਦੀ ਗੱਲ ਤਾਂ ਮਤਲਬ ਦੂਰ ਹੈ, ਉਹ ਕਿਸੇ ਹੋਰ ਤਰੀਕੇ ਨਾਲ ਦੁਬਾਰਾ ਫੇਰ ਉਹੀ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਦੂਜੇ ਪਾਸੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, ਗੱਲਬਾਤ ਵਾਸਤੇ ਕਿਉਂ ਨਹੀਂ ਬੁਲਾਉਂਦੇ, ਕਿਉਂ ਗੱਲਬਾਤ ਤੋਂ ਕਿਉਂ ਘਬਰਾਉਂਦੇ ਹੈ ਸੈਂਟਰ ਵਾਲੇ, ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ। ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਰੱਖਿਆ ਉਹਨਾਂ ਨੇ, ਅਠੱਤੀਵਾਂ ਦਿਨ ਹੋ ਗਿਆ, ਉਨਤਾਲੀਵਾਂ ਦਿਨ ਹੋ ਗਿਆ, ਮਤਲਬ ਕੋਈ ਪਰਵਾਹ ਹੀ ਨਹੀਂ ਕਰਦੇ। ਅਸੀਂ ਬਹੁਤ ਵਾਰੀ ਐਫਰਟ ਕਰ ਚੁੱਕੇ ਹਾਂ ਕਿ ਬਈ ਗੱਲਬਾਤ ਕਰੋ, ਮੰਗਾਂ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ, ਸਾਰੀਆਂ ਮੰਗਾਂ ਜਿਹੜੀਆਂ, ਚਾਹੇ ਉਹ ਇਹਨਾਂ ਦੋਨੇ ਫੋਰਮਾਂ ਦੀਆਂ, ਚਾਹੇ ਉਹ ਬਾਕੀ ਜਿਹੜੀਆਂ ਯੂਨੀਅਨਾਂ ਨੇ, ਜਿੰਨੇ ਵੀ ਨੇ, ਮੰਗਾਂ ਕਾਮਨ ਹੀ ਨੇ, ਮੰਗਾਂ ਸਾਰੀਆਂ ਸੇਮ ਨੇ। ਜਥੇਬੰਦੀ ਜਾਂ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ, ਡੈਮੋਕ੍ਰੈਟਿਕ ਰਾਈਟ ਹੈ ਉਹਨਾਂ ਦਾ, ਪਰ ਗੱਲਬਾਤ ਵਾਸਤੇ ਸੱਦਾ ਕਿਉਂ ਨਹੀਂ ਦਿੰਦੇ? ਮਾਨਯੋਗ ਸੁਪਰੀਮ ਕੋਰਟ ਵਿੱਚ ਆਈ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਅੱਜ ਪੰਜਾਹ ਡਾਕਟਰ, ਹਰ ਵਕਤ ਪੰਜਾਹ ਡਾਕਟਰ ਉੱਥੇ ਡਿਊਟੀ ਤੇ ਤੈਨਾਤ ਨੇ। ਬਿਲਕੁਲ ਜਿੱਥੇ ਉਹਨਾਂ ਦਾ ਧਰਨਾ ਚੱਲ ਰਿਹਾ ਡੱਲੇਵਾਲ ਸਾਹਿਬ ਦਾ, ਉੱਥੋਂ ਪੰਜ ਸੌ ਮੀਟਰ, ਸਾਢੇ ਪੰਜ ਸੌ ਮੀਟਰ ਤੇ ਇੱਕ ਹਵੇਲੀ ਨਾਂ ਦਾ ਢਾਬਾ ਸੀਗਾ, ਉਹਨੂੰ ਅਸੀਂ ਹਸਪਤਾਲ 'ਚ ਕਨਵਰਟ ਕਰ ਰੱਖਿਆ। ਉੱਥੇ ਸਾਰੀਆਂ ਹਸਪਤਾਲ ਵਾਲੀਆਂ ਫੈਸਿਲਿਟੀਆਂ ਜਿਹੜੀਆਂ ਹਸਪੀਟਲ ਡਿਕਲੇਅਰ ਕਰ ਰੱਖਿਆ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਹੈ, ਮੈਡੀਕਲੀ ਕੋਈ ਪ੍ਰੋਬਲਮ ਨਾ ਆਵੇ। ਅਸੀਂ ਮੈਂ ਡੱਲੇਵਾਲ ਸਾਹਿਬ ਨਾਲ ਖੁਦ ਵੀ ਗੱਲ ਕੀਤੀ ਪਰਸੋਂ ਕਿ ਜੀ ਤੁਹਾਡੀ ਸਿਹਤ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਸੰਘਰਸ਼ ਲੰਬਾ ਚੱਲੂਗਾ, ਉਹਦੇ ਵਾਸਤੇ ਜਿਹੜੀਆਂ ਲੜਾਈਆਂ ਲੰਬੀਆਂ ਚੱਲਦੀਆਂ ਨੇ ਤਾਂ ਫਿਰ ਉਹਦੇ ਵਾਸਤੇ ਤੁਹਾਡੇ ਵਰਗੇ ਲੀਡਰਾਂ ਦਾ ਇੱਥੇ ਗੱਲਬਾਤ ਦੇ ਵਿੱਚ ਜਾਂ ਕੱਲ੍ਹ ਨੂੰ ਕੋਈ ਟਾਕਸ ਹੋਰ ਕਿਸਮ ਦੀਆਂ ਹੁੰਦੀਆਂ ਨੇ ਤਾਂ ਬੈਠੇ ਰਹਿਣਾ ਜ਼ਰੂਰੀ ਹੈ, ਉੱਥੇ ਉੱਥੇ ਹਾਜ਼ਰੀ ਜ਼ਰੂਰੀ ਹੈ। ਤੇ ਇਸ ਗੱਲ ਤੋਂ ਅਸੀਂ, ਕਿਉਂਕਿ ਉੱਥੇ ਜਿਵੇਂ ਸੈਂਟਰ ਚਾਹੁੰਦਾ ਕਿ ਉਹਨੂੰ ਚੱਕ ਕੇ ਲੈ ਜਾਓ ਜੀ ਉੱਥੋਂ, ਕਿਉਂ ਜੀ? ਨਾ ਤਾਂ ਉਹ ਕੋਈ ਹਿੰਸਕ ਹੋ ਰਹੇ ਨੇ, ਨਾ ਕੋਈ ਉੱਥੇ ਇਸ ਤਰ੍ਹਾਂ ਦਾ ਵੀ ਤਣਾਅ ਹੈ ਬਹੁਤ ਵੀ ਕਿਸੇ ਵੀ ਟਾਈਮ ਤੇ ਕੋਈ ਕੋਈ ਚਿੰਗਾੜੀ ਭੜਕ, ਕੋਈ ਪ੍ਰੋਬਲਮ ਨਹੀਂ ਜੀ। ਹਾਂ, ਸਾਡੀ ਟੈਰੀਟਰੀ 'ਚ ਬੈਠੇ ਨੇ, ਪਰ ਇਹ ਗੱਲਬਾਤ ਨਿਬੜੂਗੀ ਕੇਂਦਰ ਜੇ ਉਹਨਾਂ ਨਾਲ ਗੱਲ ਕਰੇ। ਸਾਰੇ ਸਟੇਕ ਹੋਲਡਰਸ ਨੂੰ ਬੁਲਾ ਲਓ, ਗੱਲ ਕਰ ਲਓ। ਮੈਂ ਪਹਿਲਾਂ ਵੀ ਇਹ ਗੱਲ ਲਿਖੀ ਹੈ ਕਿ ਵਿਸ਼ਵ ਗੁਰੂ ਬਣ ਜੇ ਭਾਰਤ ਬਣਨਾ ਚਾਹੁੰਦਾ ਹੈ ਤੇ ਵੱਡੇ ਵੱਡੇ ਦੇਸ਼ਾਂ ਦੇ ਮਸਲਿਆਂ ਦੇ ਵਿੱਚ ਭਾਰਤ ਜੇ ਆਪਦਾ ਜਿਹੜਾ ਯੋਗਦਾਨ ਪਾਉਣਾ ਚਾਹੁੰਦਾ, ਹਿੱਸਾ ਪਾਉਣਾ ਚਾਹੁੰਦਾ ਉਹਨਾਂ ਦੇ ਝਗੜਿਆਂ ਦਾ, ਆਹ ਤਾਂ ਕਿਸੇ ਆਪਣੀ ਨੇ, ਬਗਾਨੇ ਤਾਂ ਨਹੀਂ ਕੋਈ, ਇਹਨਾਂ ਨਾਲ ਤਾਂ ਗੱਲ ਕਰ ਲਓ।
ਔਰ ਬਜਾਏ ਇਸ ਦੇ ਕਿ ਗੱਲਬਾਤ ਕਰਨ ਦੀ ਬਜਾਏ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ। ਉਹ ਜੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਤਾਂ ਦੇਖ ਲਓ ਤੁਸੀਂ, ਉਹਨਾਂ ਨਾਲ ਤਾਂ ਪੰਜਾਬ ਸਰਕਾਰ ਦਾ ਇੱਕ ਵੀ ਉਹ ਨਹੀਂ ਹੈਗਾ। ਮੈਂ ਤਾਂ ਇਹ ਇਹਨਾਂ ਸਾਰੀਆਂ ਯੂਨੀਅਨਸ ਨਾਲ ਅੱਠ ਅੱਠ ਘੰਟਿਆਂ ਦੀ ਗੱਲਬਾਤ ਪੰਜਾਬ ਭਵਨ 'ਚ, ਕਦੇ ਕਦੇ ਛੱਬੀ ਸੈਕਟਰ ਵਾਲੇ ਭਵਨ 'ਚ ਮੈਂ ਤਾਂ ਕਰਦਾ ਰਹਿਣਾ, ਚਾਹੇ ਗੰਨੇ ਦੀ ਫਸਲ ਦਾ ਹੋਵੇ, ਚਾਹੇ ਕੋਈ ਲਿਫਟਿੰਗ ਦੀ ਪ੍ਰੋਬਲਮ, ਡੀਏਪੀ ਦੀ ਕੋਈ, ਅਸੀਂ ਤਾਂ ਆਪਣੇ ਵੱਲੋਂ ਬੈਸਟ ਐਫਰਟਸ ਕਰਦੇ ਹਾਂ। ਇਸ ਵਕਤ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਨੇ, ਉਹ ਮੱਧ ਪ੍ਰਦੇਸ਼ ਵੀ ਇੱਕ ਖੇਤੀ ਵਾਲਾ ਵੱਡਾ ਰਾਜ ਹੈ, ਮੱਧ ਪ੍ਰਦੇਸ਼ 'ਚ ਵੀ ਮਾਲਵਾ ਹੈ, ਮੱਧ ਪ੍ਰਦੇਸ਼ ਦਾ ਇੱਕ ਏਰੀਆ ਜਿਹਦਾ ਨਾਮ ਮਾਲਵਾ, ਮਾਲਵੇ ਦਾ ਮਤਲਬ ਉਪਜਾਊ। ਉਹਨਾਂ ਨੂੰ ਪਤਾ, ਉਹ ਮੁੱਖ ਮੰਤਰੀ ਰਹੇ ਆ ਉੱਥੋਂ ਦੇ ਮੱਧ ਪ੍ਰਦੇਸ਼ ਦੇ, ਉਹਨਾਂ ਨੂੰ ਖੇਤੀ ਦੀਆਂ ਸਮੱਸਿਆਵਾਂ ਦਾ ਪਤਾ ਹੈ। ਬੁਲਾ ਲਓ, ਬੁਲਾ ਕੇ ਗੱਲ ਕਰੋ। ਔਰ ਉਹੀ ਮੰਗਾਂ ਨੇ ਜਿਹੜੀਆਂ ਉਹਨਾਂ ਨੇ ਉਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਨੇ, ਇਹੀ ਪ੍ਰਧਾਨ ਮੰਤਰੀ ਨੇ ਜਿਹਨਾਂ ਨੇ ਕਿਹਾ ਸੀ ਕਿ ਮੇਰੀ ਤਪੱਸਿਆ 'ਚ ਕਮੀ ਰਹਿ ਗਈ ਹੋਣੀ ਵੀ ਅਸੀਂ ਸਮਝਾਉਣ 'ਚ ਕਾਮਯਾਬ ਨਹੀਂ ਹੋ ਸਕੇ, ਬਜਾਏ ਉਸ ਦੇ ਕਿ ਉਹ ਮੰਗਾਂ ਤੇ ਜੋ ਵੀ ਐਮਐਸਪੀ ਦੀ ਗਾਰੰਟੀ ਜਾਂ ਜਿਹੜਾ ਕਿਸਾਨਾਂ ਦੀਆਂ ਮੰਗਾਂ ਨੇ, ਅਗਰੇਰੀਅਨ ਸਟੇਟ ਦੀਆਂ ਹੈ, ਹੋਣੀਆਂ ਵੀ ਚਾਹੀਦੀਆਂ ਮੰਗਾਂ ਹੀ ਨੇ, ਅਸੀਂ ਫੂਡ ਬਾਲ ਹਾਂ ਦੇਸ਼ ਦੀ, ਉਹਦੀ ਬਜਾਏ ਉਹਨਾਂ ਹੀ ਕਾਨੂੰਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਲੈ ਕੇ ਆਈ ਜਾਂਦੇ ਨੇ। ਹੁਣ ਸਾਡੇ ਕੋਲੇ ਚਿੱਠੀ ਆਈ ਪਈ ਹੈ ਕਿ ਜੀ ਆਪਦੀ ਰਾਏ ਦਿਓ। ਮੰਡੀਕਰਨ ਪੰਜਾਬ ਤੇ ਹਰਿਆਣੇ ਦਾ ਮੰਡੀਕਰਨ ਸਿਸਟਮ ਬਹੁਤ ਕਮਾਲ ਹੈ। ਸਾਡੇ ਲਗਭਗ ਚਾਰ ਤੋਂ ਪੰਜ ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ। ਉਹ ਮੰਡੀਕਰਨ ਬੋਰਡ ਸਾਡਾ ਇੱਕ ਬਹੁਤ ਵੱਡੀ ਸੰਸਥਾ ਹੈ, ਏਜੰਸੀ ਹੈ, ਤੇ ਉਹਨੂੰ ਤੁਸੀਂ ਫੇਰ ਮਤਲਬ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਹੋ। ਸੋ ਅਸੀਂ ਸਪੋਰਟ ਨਹੀਂ ਕਰਦੇ ਅਸੀਂ, ਕਿਉਂਕਿ ਉੱਥੇ agriculture is a state subject, ਖੇਤੀ ਜਿਹੜਾ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਹੈ। ਅਸੀਂ ਉਹ ਜਿਹੜੀ ਜਿਹੜੇ ਇਹਨਾਂ ਨੇ ਸੁਜੈਸ਼ਨ ਮੰਗਿਆ ਉਹਦੇ 'ਚ ਅਸੀਂ ਐਕਸੈਪਟ ਨਹੀਂ ਕਰ ਸਕਦੇ ਉਹਨੂੰ। ਉਹ ਤਾਂ ਫੇਰ ਉਹੀ ਆ ਗਈ ਗੱਲ ਫਿਰ ਤੇ ਕੰਨ ਇੱਧਰਲੇ ਪਾਸੇ ਦੀ ਫੜਨਾ, ਇੱਧਰਲੇ ਪਾਸੇ ਦੀ ਫੜ ਲੈ। ਔਰ ਇਸ ਤਰ੍ਹਾਂ ਬੇਪਰਵਾਹੀਆਂ ਨਹੀਂ ਚੱਲਦੀਆਂ ਹੁੰਦੀਆਂ। ਠੀਕ ਹੈ, ਤੁਸੀਂ ਇਲੈਕਸ਼ਨ ਜਿੱਤ ਗਏ, ਕੀ ਤੁਹਾਨੂੰ ਇਹ ਲੱਗਣ ਲੱਗ ਗਿਆ ਕਿ ਹਰਿਆਣੇ 'ਚ ਇਲੈਕਸ਼ਨ ਜਿੱਤ ਗਏ ਫਿਰ ਕੀ ਹੁੰਦਾ, ਕਿਸਾਨਾਂ ਦਾ ਜਿਹੜਾ ਅੰਦੋਲਨ ਆ ਉਹਦਾ ਕੋਈ ਫਰਕ ਨਹੀਂ ਪੈਂਦਾ ਸਾਨੂੰ? ਕੀ ਸਿਰਫ ਤੁਸੀਂ ਸਿਰਫ ਰਾਜਨੀਤਿਕ ਫਰਕ ਹੀ ਦੇਖੋਗੇ ਬਸ ਕਿ ਜੇ ਜਿਹੜੀ ਚੀਜ਼ ਵੋਟਾਂ ਨੂੰ ਅਸਰ ਪਾਉਂਦੀ ਹੈ ਉਸੇ ਨਾਲ ਹੀ ਗੱਲ ਕਰੋ? ਹੈਗੇ ਤਾਂ ਸਾਡੇ ਅੰਨਦਾਤੇ ਆ, ਉਹ ਤਾਂ ਅੰਨਦਾਤੇ ਕਹਿੰਦੇ ਆਪਾਂ।
ਸੋ ਇਸ ਕਰਕੇ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਸਾਰਾ ਆਰਡਰ ਡਿਟੇਲ ਚ ਮੈਂ ਰੋਜ਼ ਜਿੰਨਾ ਵੀ ਜੋ ਵੀ ਆਉਂਦਾ ਮੈਂ ਪੜ੍ਹਦਾ। ਸਾਡੇ ਡੀਜੀਪੀ ਉੱਥੇ ਵਿਜ਼ਿਟ ਕਰਦੇ ਆ, ਏਡੀਜੀਪੀ ਰਿਟਾਇਰਡ ਜਸਕਰਨ ਸਿੰਘ ਵਿਜ਼ਿਟ ਕਰਦੇ ਆ, ਮੇਰੇ ਨਾਲ ਪਹਿਲਾਂ ਗੱਲ ਕਰਦੇ ਆ ਕਿ ਅੱਜ ਜਾਓ, ਮਿਲ ਕੇ ਆਓ, ਗੱਲ ਕਰੋ। ਐਸਐਸਪੀ ਪਟਿਆਲਾ, ਡੀਆਈਜੀ ਪਟਿਆਲਾ, ਡੀਸੀ ਪਟਿਆਲਾ, ਸਾਡੇ ਅਫਸਰ ਸਾਰੇ ਉੱਥੇ, ਅਸੀਂ ਸਾਡੇ ਕੈਬਨਿਟ ਦੇ ਸਾਥੀ ਜਾਂਦੇ ਆ। ਅੱਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬਾਛੜਾਂ ਹਰਿਆਣਾ ਮਾਰ ਰਿਹਾ। ਹਰਿਆਣੇ 'ਚ ਬੀਜੇਪੀ ਸਰਕਾਰ ਹੈ। ਮੰਗਾਂ ਦਿੱਲੀ ਨਾਲ ਨੇ, ਮੋਦੀ ਸਰਕਾਰ ਉਹਨਾਂ ਨਾਲ ਗੱਲ ਨਹੀਂ ਕਰ ਰਹੀ, ਪੰਜਾਬ ਸਰਕਾਰ ਵਿੱਚ ਕਿੱਥੋਂ ਪਾ ਲਈ ਉਹਨਾਂ ਨੇ? ਮਤਲਬ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰੋ ਕਿ ਤੁਸੀਂ ਸਾਨੂੰ ਹੀ ਮਤਲਬ ਆਪਸ 'ਚ ਹੀ ਸਾਡਾ ਕਲੈਸ਼ ਕਰਾ ਦਿਓ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਕਿਸੇ ਵੀ ਕਿਸਮ ਦੀ ਕੈਜੁਅਲਟੀ ਹੋਵੇ, ਕੋਈ ਜਾਨੀ ਨੁਕਸਾਨ ਹੋਵੇ ਜਾਂ ਕੋਈ ਜ਼ਖਮੀ ਹੋਵੇ। ਤੇ ਹਾਂ, ਪਰ ਅਸੀਂ ਲਗਾਤਾਰ ਇਨ ਟੱਚ ਹਾਂ। ਉਹਨਾਂ ਦੀ ਸਿਹਤ ਜਿਹੜੀ ਹੈ, ਡਾਕਟਰ ਉੱਥੇ ਬੈਠੇ ਨੇ, ਜਦੋਂ ਵੀ ਉਹ ਇਜਾਜ਼ਤ ਦਿੰਦੇ ਆ ਮੈਡੀਕਲ ਵੀ ਅਸੀਂ ਮੈਂ ਟੈਸਟ ਵਗੈਰਾ ਜਾਂ ਉਹਨਾਂ ਦਾ ਬਲੱਡ ਲੈ ਕੇ ਟੈਸਟ ਵਗੈਰਾ ਵੀ ਕਰਦੇ ਹਾਂ। ਅੱਗੇ ਤਾਂ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਧੱਕੇ ਨਾਲ ਤਾਂ ਤੁਸੀਂ ਖਵਾ ਨਹੀਂ ਸਕਦੇ ਕੁਝ, ਮੈਡੀਕਲੀ ਅਸੀਂ ਕੋਈ ਕਮੀ ਨਹੀਂ ਛੱਡਾਂਗੇ। ਇਹ ਅੱਗੇ ਉਹਨਾਂ ਦੀ ਜਿਹੜੀ ਹੈ ਜਥੇਬੰਦੀ ਦਾ ਫੈਸਲਾ ਹੋਊਗਾ। ਪਰ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਡੱਲੇਵਾਲ ਸਾਹਿਬ ਨੂੰ ਕਿ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਤੇ ਬੜਾ ਸਿਦਕ ਤੇ ਸਿਰੜ ਹੈ, ਤੇ ਪਰ ਇਹਦੇ ਲਈ ਤੁਹਾਡੀ ਸਿਹਤ ਜ਼ਰੂਰੀ ਹੈ। ਕੋਈ ਇਸ ਤਰ੍ਹਾਂ ਦਾ ਜੋਖਮ ਜਾਨ ਨੂੰ ਨਾ ਹੋਵੇ ਕਿ ਲੰਬੀਆਂ ਲੰਬੀਆਂ ਤਰੀਕਾਂ ਦੇ ਰਹੇ ਸਾਨੂੰ, ਬੰਦਾ ਅਠੱਤੀ ਦਿਨ ਤੋਂ ਬੈਠਾ। ਅਸੀਂ ਵੀ ਕਹਿ ਰਹੇ ਹਾਂ ਕਿ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਜੀ, ਪਰ ਉੱਥੇ ਜਦੋਂ ਕੋਈ ਐਦਾਂ ਦਾ ਹਾਲਾਤ ਹੈ ਹੀ ਨਹੀਂ ਕਿ ਉਹਨਾਂ ਨੂੰ ਜ਼ਬਰਦਸਤੀ ਚੱਕ ਕੇ ਲੈ ਜਾਓ ਜੀ ਹਸਪਤਾਲ 'ਚ। ਪਹਿਲਾਂ ਅਸੀਂ ਤਾਂ ਲੈ ਕੇ ਗਏ ਸੀ ਪਹਿਲਾਂ ਵੀ, ਜਦੋਂ ਉਹਨਾਂ ਦਾ ਹਜੇ ਬੈਠੇ ਨਹੀਂ ਸੀ, ਡੀਐਮਸੀ 'ਚ ਅਸੀਂ ਚੈੱਕਅਪ ਕਰਾਉਣ ਲੈ ਗਏ ਸੀ, ਤੇ ਉਹਨਾਂ ਨੇ ਇੱਥੇ ਕੋਈ ਹੋਰ ਬੰਦਾ ਕੋਈ ਸੀਗਾ ਉਹਨਾਂ ਦਾ, ਉਹ ਬੈਠ ਗਿਆ ਸੀਗਾ। ਸੋ ਮਤਲਬ ਤੁਸੀਂ ਅੱਛਾ ਉਹ ਇਹ ਵੀ ਨਹੀਂ ਹੈਗਾ ਕਿ ਉਹ ਜੇ ਗੱਲਬਾਤ ਵਾਸਤੇ ਆਫਰ ਆ ਜੇ ਫਿਰ ਨਾ ਜਾਣ, ਫਿਰ ਤਾਂ ਆਪਾਂ ਕਹਿ ਸਕਦੇ ਹਾਂ। ਗੱਲ ਗੱਲਬਾਤ ਦੀ ਤੁਸੀਂ ਪਹਿਲ ਤਾਂ ਕਰੋ ਜੀ, ਪ੍ਰਧਾਨ ਮੰਤਰੀ ਹੋ ਦੇਸ਼ ਦੇ, ਖੇਤੀ ਮੰਤਰੀ ਹੋ ਦੇਸ਼ ਦੇ, ਔਰ ਪੰਜਾਬ ਦੇਸ਼ ਦਾ ਹਿੱਸਾ ਹੈ, ਔਰ ਖੇਤੀ ਦੇ ਮਾਮਲੇ 'ਚ ਤਾਂ ਪੰਜਾਬ ਸਭ ਤੋਂ ਵੱਧ ਯੋਗਦਾਨ ਪਾਉਂਦਾ।
ਸੋ ਇਸ ਕਰਕੇ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਅੜੀਅਲ ਰਵੱਈਆ ਛੱਡੋ, ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ, ਰਜਾਮੰਦੀ ਕਰ ਲਓ, ਨਿਬੜ ਜਾਂਦੇ ਨੇ। ਸੋ ਪੈਦਾ ਹੁੰਦਾ ਕਿ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਹੈ ਅਸੀਂ ਉਹਨੂੰ ਸਰਕਾਰ ਵੱਲੋਂ ਰਿਕਮੈਂਡ ਕਰੀਏ। ਪੰਜਾਬ ਵੱਲੋਂ ਅਸੀਂ ਲਿਖ ਕੇ ਭੇਜ ਰਹੇ ਹਾਂ ਕਿ ਜੀ ਬਿਲਕੁਲ ਨਹੀਂ ਅਸੀਂ ਐਕਸੈਪਟ ਕਰਾਂਗੇ ਇਸ ਕਾਨੂੰਨ। ਤੁਸੀਂ ਕਿਤੇ ਹੋਰ ਟਰਾਈ ਕਰ ਲਓ ਪੂਰੇ ਦੇਸ਼ 'ਚ, ਜੇ ਕਾਮਯਾਬ ਹੋ ਗਿਆ ਸਾਡੇ ਨਾਲ ਗੱਲ ਕਰ ਲਿਓ ਫਿਰ ਬਾਅਦ 'ਚ। ਡੀਏਪੀ ਤੁਹਾਡੇ ਤੋਂ ਪੂਰੀ ਨਹੀਂ ਹੁੰਦੀ, ਚੌਲ ਤੁਹਾਡੇ ਤੋਂ ਪੁਰਾਣੇ ਚੱਕੇ ਨਹੀਂ ਜਾਂਦੇ, ਤੇ ਨਵੀਆਂ ਤੁਸੀਂ ਜਿਹੜੀਆਂ ਆਪਾਂ ਕਹਿੰਦੇ ਸਿੰਗਣੀਆਂ ਛੇੜੀ ਜਾਂਦੇ ਹੋ ਤੁਸੀਂ। ਸੋ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਕੋਈ ਸੁਪਰੀਮ ਕੋਰਟ ਦਾ, ਮਾਣਯੋਗ ਸੁਪਰੀਮ ਕੋਰਟ ਦਾ ਅਸੀਂ ਇੱਜ਼ਤ ਕਰਦੇ ਹਾਂ, ਉਹਨਾਂ ਦਾ ਫੈਸਲਾ ਸਿਰ ਮੱਥੇ ਹੈ। ਸਿਹਤ ਪੱਖੋਂ ਉਹਨਾਂ ਦੀ ਸਿਹਤ ਦੀ ਜਿਹੜੀ ਹੈ ਅਸੀਂ ਬਿਲਕੁਲ ਕੌਨਸ਼ੀਅਸ ਹਾਂ, ਹਰ ਵਕਤ ਅਲਰਟ ਹਾਂ। ਉਹਨਾਂ ਨੂੰ ਕਿਹਾ ਵੀ ਹੋਇਆ, ਸਾਡੀ ਉਹਨਾਂ ਦੇ ਜਿਹੜੀ ਆਲੇ ਦੁਆਲੇ ਜਥੇਬੰਦੀ ਹੈ ਦੇ ਹੋਰ ਸੀਨੀਅਰ ਲੀਡਰ ਨੇ ਇਨ ਟੱਚ। ਮੈਂ ਵੀ ਜਦੋਂ ਗੱਲ ਕੀਤੀ ਸੀ ਡੱਲੇਵਾਲ ਸਾਹਿਬ ਨੇ ਇਹ ਕਿਹਾ ਸੀਗਾ ਕੋਈ ਹੈਲਥ ਐਮਰਜੈਂਸੀ ਚ ਨਾ ਪਾਇਓ, ਅਸੀਂ ਤੁਹਾਡੇ ਨਾਲ ਖੜਾਂਗੇ, ਪਰ ਇਸ ਤਰ੍ਹਾਂ ਦਾ ਕੋਈ ਪੈਨਿਕ ਨਾ ਕ੍ਰੀਏਟ ਹੋ ਜੇ ਕਿ ਕਿਸੇ ਦੀ ਆਪਸ 'ਚ ਹੀ, ਪੰਜਾਬ ਪੁਲਿਸ ਕੌਣ ਹੈ ਜੀ, ਉਹ ਵੀ ਕਿਸਾਨਾਂ ਦੇ ਮੁੰਡੇ ਆ, ਤੇ ਕੱਲ ਨੂੰ ਜੇ ਕੋਈ ਇਸ ਤਰ੍ਹਾਂ ਦੀ ਰੱਬ ਨਾ ਕਰੇ ਹੁੰਦੀ ਹੈ, ਕੌਣ ਕੌਣ ਆਪਾਂ ਭਾਈ ਭਾਈ ਉਹ ਲੜਾਂਗੇ, ਉਹ ਚਾਹੁੰਦੇ ਆ ਵੀ ਲੜ ਪੋ। ਸੋ ਇਸ ਕਰਕੇ ਪੰਜਾਬ ਦੇ ਹੱਕਾਂ ਲਈ ਜਿੱਥੇ ਵੀ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਨੇ ਉੱਥੇ ਆਵਾਜ਼ ਉਠਾਈ ਹੈ। ਪਾਰਲੀਮੈਂਟ ਜਦੋਂ ਸੈਸ਼ਨ ਚੱਲਦਾ ਸੀ, ਜਿਸ ਵੇਲੇ ਅੰਦੋਲਨ ਚੱਲ ਰਿਹਾ ਸੀ ਪਹਿਲਾਂ ਵਾਲਾ, ਉਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਆਵਾਜ਼ ਉਠਾਈ ਸੀ। ਅਸੀਂ ਗੰਨੇ ਦਾ ਸਾਰੇ ਦੇਸ਼ ਤੋਂ ਵੱਧ ਰੇਟ ਦੇ ਰਹੇ ਹਾਂ। ਅਸੀਂ ਆਪਣੇ ਧਰਤੀ ਵਿਚਲੇ ਪਾਣੀ ਨੂੰ ਬਚਾਉਣ ਲਈ ਨਹਿਰੀ ਪਾਣੀ ਜਾਂ ਉਹਨਾਂ ਨੂੰ ਬਿਜਲੀ ਦੀ ਕੋਈ ਕਮੀ ਨਹੀਂ ਅਸੀਂ ਕਰ ਰਹੇ। ਨਹਿਰੀ ਪਾਣੀ ਜਿਹੜਾ ਉਹਦਾ ਤੁਸੀਂ ਪੜ੍ਹ ਹੀ ਲਿਆ ਹੋਣਾ, ਸੈਂਟਰ ਦੀਆਂ ਏਜੰਸੀਆਂ ਦੀਆਂ ਰਿਪੋਰਟਾਂ ਨੇ ਕਿ ਪਾਣੀ ਪੰਜਾਬ ਦਾ ਥੋੜਾ ਉੱਪਰ ਆਉਣ ਲੱਗ ਗਿਆ ਲੈਵਲ। ਸੋ ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਜਿਹੜੀ ਖੇਤੀ ਨੂੰ ਨੰਬਰ ਵਨ ਤੇ ਰੱਖਿਆ ਸੀ ਗੁਰੂ ਨਾਨਕ ਸਾਹਿਬ ਨੇ, ਉੱਤਮ ਨੰਬਰ ਵਨ ਤੇ, ਵਪਾਰ ਨੂੰ ਦੂਜੇ ਨੰਬਰ ਤੇ, ਨੌਕਰੀ ਨੂੰ ਤੀਜੇ ਨੰਬਰ ਤੇ। ਅੱਜ ਉਲਟਾ ਹੋ ਗਿਆ ਜੀ, ਨੌਕਰੀ ਪਹਿਲੇ ਨੰਬਰ ਤੇ ਆ ਗਈ, ਵਪਾਰੀ ਪਹਿਲੇ ਨੰਬਰ ਤੇ ਆ ਗਏ, ਖੇਤੀ ਕਿਤੇ ਰੁਲੀ ਗਈ ਵਿੱਚ ਹੀ, ਮਜਬੂਰੀ ਦਾ ਧੰਦਾ ਬਣ ਗਿਆ ਵੀ ਚਲ ਹੋਰ ਕੁਝ ਕਰ ਨਹੀਂ ਸਕਦੇ ਖੇਤੀ ਕਰ ਲਓ।
ਸੋ ਇਹਨੂੰ ਲਾਹੇਵੰਦ ਧੰਦਾ ਤਾਂ ਬਣੂਗਾ ਜੇ ਉਹਨਾਂ ਦੀਆਂ ਮੰਗਾਂ ਮਾਰਕੀਟ ਮੁਤਾਬਕ, ਮਾਰਕੀਟ ਦੀ ਮੰਗ ਮੁਤਾਬਕ ਜਾਂ ਮਹਿੰਗਾਈ ਮੁਤਾਬਕ ਉਹਨਾਂ ਦੀਆਂ ਫਸਲਾਂ ਦੇ ਭਾਅ ਮਿਲਣਗੇ। ਉਹ ਲਾਗੂ ਨਾ ਕਰੀਏ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ। ਸਾਨੂੰ ਸਾਡੇ ਐਫ ਸੀ ਆਈ ਨੂੰ ਅਸੀਂ ਚਾਵਲ ਦਿੰਨੇ ਆ, ਸਾਨੂੰ C C L cash credit limit ਜਿਹੜੀ ਹੈ ਇਕਤਾਲੀ ਬਿਆਲੀ ਹਜ਼ਾਰ ਕਰੋੜ ਰੁਪਇਆ ਦੇ ਕੇ ਸਾਨੂੰ ਕਹਿੰਦੇ ਨੇ ਤੁਹਾਨੂੰ ਦੇਖ ਲਓ ਇੰਨੇ ਪੈਸੇ ਦਿੱਤੇ। ਉਹ ਬਈ ਸਾਨੂੰ ਤੁਸੀਂ ਐਂ ਦਿੱਤੇ, ਅਸੀਂ ਤੁਹਾਨੂੰ ਚੌਲ ਦੇ ਰਹੇ ਹਾਂ ਦੇਸ਼ ਵਾਸਤੇ ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ। ਅਸੀਂ ਤਾਂ ਧਰਤੀ ਆਪਣੀ ਧਰਤੀ ਖਾ ਗਏ ਇਸ ਤਾਂ ਇਸ ਚੱਕਰ 'ਚ। ਸੋ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕੋਈ ਇਸ ਤਰ੍ਹਾਂ ਦੇ ਫੈਸਲੇ ਜਾਂ ਇਸ ਤਰ੍ਹਾਂ ਦੀ ਕੋਈ ਨਾ ਕਰਨ ਜਿਹਦੇ ਨਾਲ ਆਮ ਲੋਕਾਂ ਨੂੰ ਦੀ ਜ਼ਿੰਦਗੀ 'ਚ ਕੋਈ ਤੰਗੀ ਪਰੇਸ਼ਾਨੀ ਆਵੇ। ਮਤਲਬ ਪੰਜਾਬ ਬੰਦ ਦਾ ਮੈਨੂੰ ਸਮਝ ਨਹੀਂ ਆਉਂਦੀ, ਪੰਜਾਬ ਬੰਦ ਕਰਤਾ, ਲੋਕ ਤੰਗ ਹੋਏ, ਰੇਲਾਂ ਰੋਕੀਆਂ, ਬੱਸਾਂ ਰੋਕੀਆਂ, ਸੌ ਕਰੋੜ ਰੁਪਏ ਦਾ ਪੰਜਾਬ ਸਰ ਦਾ ਇਕਨੋਮੀ ਦਾ ਘਾਟਾ ਪਿਆ ਜੀ ਇੱਕ ਦਿਨ 'ਚ। ਉਹਨਾਂ ਨੂੰ ਕੀ ਫਰਕ ਪੈਂਦਾ ਜੀ ਦਿੱਲੀ ਵਾਲਿਆਂ ਨੂੰ? ਉਹ ਕਹਿੰਦੇ ਕਰੀ ਜਾਓ। ਸੋ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਸਾਰੇ ਦੇਸ਼ ਦੀ ਸਰਕਾਰ ਹੈ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਸਾਰੇ ਦੇਸ਼ ਦੇ ਖੇਤੀ ਮੰਤਰੀ ਹੋ ਤੁਸੀਂ, ਉਹਨਾਂ ਨੂੰ ਇਹ ਵੀ ਦੇਸ਼ ਦੇ ਨਾਗਰਿਕ ਨੇ, ਬੁਲਾਓ, ਗੱਲਬਾਤ ਕਰੋ। ਇੱਕ ਦੌਰ, ਦੋ ਦੌਰ, ਪੰਜ ਦੌਰ, ਜਿੱਥੇ ਵੀ ਜਾ ਕੇ ਗੱਲਬਾਤ ਜਾਂਦੀ ਹੈ, ਕਾਮਨ ਮਿਨੀਮਮ ਪੁਆਇੰਟ ਕਿਸ ਕੋਈ ਬਣਦਾ ਹੈ ਤਾਂ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਮਸਲਾ ਹੱਲ ਹੋ ਜਾਊਗਾ। ਸਾਨੂੰ ਏਅਰ ਐਂਬੂਲੈਂਸ ਏਅਰ ਐਂਬੂਲੈਂਸ ਲੈ ਲਓ ਜੀ, ਕਹਿੰਦੇ ਜੇ ਤੁਹਾਡੀ ਲੋੜ ਹੈ ਅਸੀਂ ਇੱਥੋਂ ਤੁਹਾਨੂੰ ਫੋਰਸਾਂ ਦੇ ਦਿੰਦੇ ਹਾਂ। ਯਾਰ ਕਮਾਲ ਹੈ, ਉਹਦੀ ਬਜਾਏ ਤੁਸੀਂ ਉਹਨਾਂ ਨੂੰ ਇੱਕ ਚਿੱਠੀ ਨਹੀਂ ਦੇ ਸਕਦੇ ਕਿ ਜੀ ਆਪਾਂ ਗੱਲਬਾਤ ਕਰਨ ਨੂੰ ਤਿਆਰ ਹਾਂ ਸਾਰੇ ਸਟੇਕ ਹੋਲਡਰਸ ਨਾਲ, ਸਾਰੀਆਂ ਫਾਰਮ ਯੂਨੀਅਨ ਨੂੰ ਬੁਲਾ ਲਾਂਗੇ। ਸੋ ਇਹ ਇਹਨੂੰ ਰਾਜਨੀਤੀ ਦੇ ਵਿੱਚ ਨਾ ਲੈ ਕੇ ਜਾਓ ਕਿ ਦਿੱਲੀ 'ਚ ਇਲੈਕਸ਼ਨ ਹੈ, ਪੰਜਾਬ ਸਰਕਾਰ ਨੂੰ ਤੰਗ ਕਰ ਲਓ, ਫਿਰ ਕਹਿ ਦਾਂਗੇ ਦੇਖ ਲਓ ਜੀ ਉਹ ਪੰਜਾਬ 'ਚ ਦੇਖ ਲਓ ਕਿਵੇਂ ਹੈ ਜੀ। ਇਸ ਤਰ੍ਹਾਂ ਦੀਆਂ ਕੋਝੀਆਂ ਜਾਂ ਮੈਂ ਕਹਿੰਦਾ ਕਿ ਲੈਵਲ ਤੋਂ ਥੱਲੇ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਤੇ ਮੈਂ ਸੈਂਟਰ ਸਰਕਾਰ ਨੂੰ ਗੱਲ ਕਹਿਣੀ ਚਾਹੁੰਦਾ ਕਿ ਗੱਲਬਾਤ ਕਰਨ ਲਈ ਰਾਹ ਖੋਲੋ। ਤੁਹਾਡੇ ਸਪੋਕਸਪਰਸਨ ਰੋਜ਼ ਕਹੀ ਜਾਂਦੇ ਟੀਵੀ ਤੇ ਗੱਲਬਾਤ ਰਾਹੀਂ ਨਿਬੜੂਗਾ, ਫਿਰ ਗੱਲਬਾਤ ਬੁਲਾਉਂਦੇ ਕਿਉਂ ਨਹੀਂ ਤੁਸੀਂ? ਸਪੋਕਸਪਰਸਨ ਸਾਰੇ ਹੀ ਕਹੀ ਜਾਂਦੇ, ਪੰਜਾਬੀ ਵਾਲੇ ਵੀ, ਨੈਸ਼ਨਲ ਲੈਵਲ ਵਾਲੇ ਵੀ, ਕਿ ਗੱਲਬਾਤ ਨਾਲ ਹੀ ਨਿਬੜੂਗਾ, ਫਿਰ ਬੁਲਾਓ ਜੀ ਉਹਨਾਂ ਨੂੰ ਗੱਲਬਾਤ ਵਾਸਤੇ। ਤੁਸੀਂ ਐਂ ਕਿਉਂ ਕਹੀ ਜਾਂਦੇ ਹੋ ਜੀ ਇਹਨੂੰ ਚੱਕ ਕੇ ਲੈ ਜਾਓ ਜੀ, ਹਸਪਤਾਲ ਚ ਲੈ ਜਾਓ ਜੀ, ਇਹ ਆਹ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋ ਜੀ, ਆਹ ਹੋ ਗਿਆ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਜੀ।
ਸੋ ਅਸੀਂ ਸਾਰੇ ਅਫਸਰ ਸਾਡੇ ਇਨ ਟੱਚ ਨੇ। ਅਸੀਂ ਬਿਲਕੁਲ ਵੀ ਨਹੀਂ ਚਾਹੁੰਦੇ ਇਸ ਧਰਤੀ ਤੇ ਕੋਈ ਇਸ ਤਰ੍ਹਾਂ ਦੀ ਗੜਬੜੀ ਹੋਵੇ। ਬਹੁਤ ਸਾਰਾ ਖੂਨ ਇਹ ਧਰਤੀ ਤੇ ਵਹਿ ਚੁੱਕਿਆ ਆਲਰੇਡੀ। ਅਸੀਂ ਮਤਲਬ ਬਹੁਤ ਮਤਲਬ ਦੇਖ ਚੁੱਕੇ ਹਾਂ ਜੀ, ਭੁਗਤ ਚੁੱਕੇ ਹਾਂ। ਸੋ ਸਾਡੇ ਅੱਲੇ ਨੇ ਦਰਦ ਸੰਤਾਲੀ ਤੋਂ ਲੈ ਕੇ। ਸੋ ਇਸ ਕਰਕੇ ਜੇ ਅਸੀਂ ਰੋਟੀ ਖਵਾਉਂਦੇ ਹਾਂ ਜਾਂ ਹਰੀ ਕ੍ਰਾਂਤੀ ਜਾਂ ਉਦੋਂ ਤਾਰੀਫਾਂ ਬੜੀਆਂ ਹੁੰਦੀਆਂ ਸਾਡੀਆਂ, ਪਰ ਜਦੋਂ ਹਰੀ ਕ੍ਰਾਂਤੀ ਕਰਕੇ ਸਾਡਾ ਪਾਣੀ ਥੱਲੇ ਧਰਤੀ ਤੋਂ ਖਤਮ ਹੋ ਰਿਹਾ ਜਾਂ ਸਾਨੂੰ ਭਾਅ ਨਹੀਂ ਮਿਲ ਰਿਹਾ, ਉਦੋਂ ਕਹਿੰਦੇ ਏਅਰ ਐਂਬੂਲੈਂਸ ਲੈ ਜਾਓ ਜੀ, ਫੋਰਸਾਂ ਦੇ ਦਿੰਦੇ ਹਾਂ ਜੀ। ਸੋ ਇਸ ਕਰਕੇ ਇਦਾਂ ਦਾ ਕੋਈ ਪੈਨਿਕ ਕ੍ਰੀਏਟ ਨਾ ਕਰੋ, ਗੱਲਬਾਤ ਲਈ ਉਹਨਾਂ ਨੂੰ ਬੁਲਾਓ।
ਸੀਐਮ ਸਾਹਿਬ, ਡੱਲੇਵਾਲ
ਸੀਐਮ ਸਾਹਿਬ, ਸ਼ਿਵਰਾਜ ਚੌਹਾਨ ਸ਼ਿਵਰਾਜ ਚੌਹਾਨ ਨੇ ਗੇਂਦ ਸੁਪਰੀਮ ਕੋਰਟ ਦੇ ਪਾਲੇ ਪਾਤੀ ਕਿ ਜੇਕਰ ਸੁਪਰੀਮ ਕੋਰਟ ਸਾਨੂੰ ਕੋਈ ਆਰਡਰ ਕਰੂਗਾ ਤਾਂ ਅਸੀਂ ਗੱਲਬਾਤ ਕਰਾਂਗੇ।
ਦੇਖੋ, ਸੁਪਰੀਮ ਕੋਰਟ ਦਾ ਇਹਦੇ ਵਿੱਚ ਕੀ ਮਤਲਬ ਕੀ ਕਸੂਰ ਹੈ ਜੀ, ਮੈਨੂੰ ਦੱਸਿਓ। ਸ਼ਿਵ ਸ਼ਿਵਰਾਜ ਚੌਹਾਨ ਸਾਹਿਬ ਦੀ ਗੇਂਦ ਜਿਹੜੀ ਹੈ ਉਹ ਸ਼ੰਭੂ ਤੇ ਖਨੌਰੀ ਵਾਲੇ ਪਾਲੇ 'ਚ ਕਿਉਂ ਨਹੀਂ ਆਉਂਦੀ ਵੀ ਅਸੀਂ ਗੱਲਬਾਤ ਕਰਾਂਗੇ? ਪਹਿਲਾਂ ਹਰ ਗੱਲਬਾਤ ਸੁਪਰੀਮ ਕੋਰਟ ਨੂੰ ਪੁੱਛ ਕੇ ਕਰਦੇ ਆ,
सीएम
ਹੁਣ ਤਾਂ ਉਹ ਬਸ ਸਿਰਫ ਭੱਜ ਰਹੇ ਆ। ਕਬੂਤਰ ਦੇ ਅੱਖਾਂ ਮੀਚਣ ਬਿੱਲੀ ਨਹੀਂ ਭੱਜਦੀ। ਭੱਜ ਕਿਉਂ ਰਹੇ? ਤੁਸੀਂ ਸਿੱਧੇ ਬੁਲਾਓ।
सीएम साहब, आपने सेंटर से कहा है कि बातचीत करने के लिए आपकी तरफ से कोई फॉर्मल लेटर गया है जी?
ਅਸੀਂ ਤਾਂ ਜੀ ਰੋਜ਼ ਕਹਿੰਦੇ ਉਹਨਾਂ ਨੂੰ ਗੱਲਬਾਤ ਕਰੋ। ਡੀਜੀਪੀ ਦੀ ਗੱਲ ਹੁੰਦੀ ਹੈ ਹਰ ਰੋਜ਼, ਖੇਤੀ ਮੰਤਰੀ ਜੀ ਨਾਲ ਜਾਂ ਉਹਨਾਂ ਦੇ ਜੁਆਇੰਟ ਸੈਕਟਰੀ ਨਾਲ ਗੱਲ ਹੁੰਦੀ ਹੈ ਕਿ ਜੀ ਗੱਲਬਾਤ ਲਈ ਰਸਤਾ ਖੋਲੋ, ਉਹਨਾਂ ਲਈ ਫਾਰਮਲ ਰਸਮੀ ਤੌਰ ਤੇ ਸੱਦਾ ਪੱਤਰ ਦਿਓ, ਸਾਰਿਆਂ ਨੂੰ ਬੁਲਾਓ, ਸਾਰਿਆਂ ਨੂੰ ਬੁਲਾ ਕੇ ਗੱਲਬਾਤ ਕਰ ਲਓ।
ਸੀਐਮ ਸਾਹਿਬ ਸੀਐਮ ਸਾਹਿਬ ਡੱਲੇਵਾਲ
ਏਬੀ ਡੱਲੇਵਾਲ
ਸਰ, ਸਰ ਨਵੀਂ ਏਪੀਐਮਸੀ ਪਾਲਿਸੀ ਨੂੰ ਰੱਦ ਕਰਨ ਲਈ ਕੋਈ ਸੈਸ਼ਨ ਸੈਸ਼ਨ ਬੁਲਾ ਰਹੇ ਹੋ ਜੀ?
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇ ਡੱਲੇਵਾਲ ਉਹਨਾਂ ਨੇ ਗੱਲ ਕਹੀ, ਕਹਿੰਦੇ ਵੀ ਜੇ ਸੈਂਟਰ ਗੱਲਬਾਤ ਲਈ ਸਾਨੂੰ ਕਹੇਗੀ, ਮੈਂ ਫਿਰ ਮੈਡੀਕਲ ਏਡ ਲਵਾਂਗਾ।
ਕਿਉਂਕਿ ਕਿਸਾਨਾਂ ਦੀ ਇੱਕੀ ਦਸੰਬਰ ਨੂੰ ਮੀਟਿੰਗ ਹੋਈ ਸੀ, ਉਹਨਾਂ ਨੇ ਕਿਹਾ ਕਿ ਅਸੀਂ ਰੱਦ ਕਰਦੇ ਹਾਂ।
ਤੁਹਾਨੂੰ ਲੱਗਦਾ ਹੈਗਾ ਕਿ ਸੈਂਟਰ ਦਾ ਐਟੀਟਿਊਡ ਨਹੀਂ ਹੈਗਾ ਅਜੇ ਤੱਕ ਗੱਲ ਕਰਨ ਨੂੰ? ਪਹਿਲੇ ਜਦੋਂ ਗੱਲ ਹੋਈ ਸੀ, ਸਾਢੇ ਸੱਤ ਸੌ ਕਿਸਾਨ ਉੱਥੇ ਮਰਿਆ ਸੀਗਾ। ਤੁਸੀਂ ਕਿਹਾ ਮੇਰੀ ਡੱਲੇਵਾਲ ਹੁਣਾਂ ਨਾਲ ਪਰਸਨਲੀ ਵੀ ਗੱਲ।
ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੀ ਐਮਰਜੈਂਸੀ 'ਚ ਨਾ ਹੀ ਆਪ, ਨਾ ਹੀ ਆਪਣੀ ਜਥੇਬੰਦੀ ਨੂੰ, ਨਾ ਹੀ ਕਿਸੇ ਨੂੰ ਵੀ, ਸਾਰੇ ਪੰਜਾਬੀ ਭਰਾ ਨੇ ਸਾਡੇ, ਵੀ ਇਸ ਤਰ੍ਹਾਂ ਨਾ ਪਾਇਓ।
ਨਹੀਂ, ਮੇਰਾ ਸਵਾਲ ਇਹ ਸੀਗਾ ਸੀਐਮ ਸਾਹਿਬ ਕਿ ਤੁਹਾਨੂੰ ਲੱਗਦਾ ਕਿ ਜੇ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ, ਜਿਵੇਂ ਅ, ਅਰਵਿੰਦ ਕੇਜਰੀਵਾਲ ਉਹਨਾਂ ਨੇ ਵੀ ਕਿਹਾ ਕਿ ਬੀਜੇਪੀ ਜ਼ਿੰਮੇਵਾਰ ਹੋਊਗੀ ਜੇ ਡੱਲੇਵਾਲ ਨੂੰ ਪੁੱਛਿਆ, ਸਟੇਟ ਨੂੰ ਤੁਹਾਨੂੰ ਡਰ ਹੈਗਾ ਕਿ ਸਟੇਟ ਡਿਸਟਰਬ ਹੋ ਸਕਦੀ ਹੈ, ਜਿਵੇਂ ਤੁਸੀਂ ਧਰਨੇ ਦਾ ਵੀ ਜ਼ਿਕਰ ਕੀਤਾ?
ਨਹੀਂ, ਇਦਾਂ ਨਹੀਂ, ਇਹ ਨਹੀਂ, ਅਸੀਂ ਕਿਉਂ ਡਿਸਟਰਬ ਹੋਣ ਦੇਵਾਂਗੇ ਸਟੇਟ ਨੂੰ ਜੀ, ਜਦੋਂ ਸਾਡੇ ਨਾਲ ਕੋਈ ਮੰਗ ਹੀ ਰਿਲੇਟਡ ਨਹੀਂ ਹੈਗੀ? ਸਾਡੇ ਨਾਲ ਕੋਈ ਬਾਰਡਰ ਤੇ ਬੈਠੇ ਨੇ, ਪਾਣੀ ਉਹ ਮਾਰਿਆ ਹਰਿਆਣਾ, ਉਹ ਉੱਥੇ ਕੌਣ ਹੈ? ਬੀਜੇਪੀ। ਅਥਰੂ ਗੈਸ ਦੇ ਗੋਲੇ ਬੀਜੇਪੀ, ਠੀਕ ਹੈ ਜੀ। ਉਦੋਂ ਪਹਿਲਾਂ ਉਦੋਂ ਗਾਹਾਂ ਜਿਹੜੇ ਉੱਥੇ ਸੈਂਟਰ ਜਿਹੜੇ ਮੰਗਾਂ ਨੇ ਉਹ ਸੈਂਟਰ ਨਾਲ ਰਿਲੇਟਡ ਨੇ। ਅਸੀਂ ਪੰਜਾਹ ਡਾਕਟਰ ਸਪੈਸ਼ਲਿਸਟ ਹਰ ਇੱਕ ਬਿਮਾਰੀ ਦੇ ਸਪੈਸ਼ਲਿਸਟ ਉੱਥੇ ਤਾਇਨਾਤ ਕੀਤੇ ਹੋਏ ਨੇ।
ਅਸੀਂ ਇਹ ਸੁਪਰੀਮ ਕੋਰਟ ਦੇ ਵਿੱਚ ਵੀ ਐਫੀਡੇਵਿਟ 'ਚ ਦੱਸਿਆ ਵੀ ਅਸੀਂ ਸਰ ਮਤਲਬ ਤੁਹਾਡਾ ਜਿਹੜਾ ਆਰਡਰ ਹੈ ਉਹਦੇ ਵਿੱਚ ਅਸੀਂ ਅਸੀਂ ਵਚਨਬੱਧ ਹਾਂ ਕਿ ਸਿਹਤ ਉਹਨਾਂ ਦੀ ਖਿਆਲ ਰੱਖਣਾ ਸਾਡਾ ਫਰਜ਼ ਹੈ, ਪਰ ਗੱਲਬਾਤ ਹੀ ਸਭ ਤੋਂ ਬੈਸਟ ਤਰੀਕਾ ਹੈ, ਉਹ ਵੀ ਸੈਂਟਰ ਦੁਆਰਾ।
ਇੰਨੇ ਲੰਬੇ ਤੌਰ ਤੇ ਇੰਨੇ ਲੰਬੇ ਤੌਰ ਤੇ ਡੱਲੇਵਾਲ ਸਾਹਿਬ
मिले थे प्रधानमंत्री से, तो कई किसान नेता हैं, वो बोल रहे हैं उन्हें बॉर्डर पे आना चाहिए था, किसानों से मिलना चाहिए था। तो आपको लगता है ये कलाकार अलग है और ये अलग है?
ਨਹੀਂ ਨਹੀਂ, ਉਹ ਇਹਦਾ ਇਹਦਾ ਉਹਦੇ ਨਾਲ ਕੋਈ ਲਿੰਕ ਮੈਂ ਮੰਨਦਾ।
आप पहले भी ब्रिज बने थे किसानों में और जो केंद्र की तरफ, हालांकि आपने इनका जवाब दिया कि आप टॉक्स चल रही है सेक्रेटरी लेवल की, but as a C M of Punjab आपने कोई फॉर्मल लेटर लिखा है या आप इनिशिएट करेंगे कोई लेटर टू होम मिनिस्टर और agriculture minister for that matter? To
हर रोज बात होती है जी कि जी बुलाइए उनको।
Any formal letter?
नहीं, फॉर्मल लेटर से क्या हो जाएगा जब मैं बात ही करते सीधा। मैं उनको कह रहा हूं कि फॉर्मल लेटर भेजिए इनको बुलाने का, आप अफसर भेज दीजिए, आप हम हमारे अफसर साथ में चले जाएंगे, आप दे दो वहां पे लेटर।
ਸਰ, ਤੁਸੀਂ ਨਵੀਂ ਏਪੀਐਮਸੀ ਪਾਲਿਸੀ ਨੂੰ ਜਿਹੜਾ ਹੈਗਾ ਉਹੀ ਤੁਸੀਂ ਕਹਿੰਦੇ ਐਗਰੀਮੈਂਟ ਐਂਡ ਜਿਹੜਾ ਹੈਗਾ ਆਰਡੀਨੈਂਸ ਸੀਗਾ ਸੀਗਾ ਜਿਹੜਾ ਆਰਡੀਨੈਂਸ ਸੀਗਾ ਜਿਹੜਾ ਜੀ ਪਿਛਲਾ, ਉਸ ਨੂੰ ਲੈ ਕੇ ਇੱਕੀ ਦਸੰਬਰ ਨੂੰ ਕਿਸਾਨਾਂ ਨਾਲ ਮੀਟਿੰਗ ਹੋਈ ਹੈ ਜੀ ਮੰਤਰੀ।
ਅੱਜ ਸਾਰੇ ਸਟੇਕ ਹੋਲਡਰ ਨਾਲ ਗੱਲ ਕਰ ਲਈ ਜੀ।
ਸਰ, ਕੋਈ ਵਿਧਾਨ ਸਭਾ ਸੈਸ਼ਨ ਲਾ ਕੇ ਉਸ ਨੂੰ ਰੱਦ ਕਰੋਗੇ?
Punjab Punjab will not accept this kind of.
ਆਖਿਰਕਾਰ ਕਿਉਂ ਨਹੀਂ ਹਰ ਗੱਲ ਹੋ ਰਹੀ, ਕਿਉਂ ਨਹੀਂ ਕਿਸਾਨਾਂ ਦੀ ਗੱਲ ਸੁਣਦੇ ਹੈਗੇ, ਕੀ ਅੜਚਨ ਲੱਗਦੀ ਇਹਨਾਂ ਨੂੰ ਜੀ?
ਹੈ ਜੀ,
ਆਖਿਰਕਾਰ ਗੱਲ ਕਿਉਂ ਨਹੀਂ ਸੁਣੀ ਜਾ ਰਹੀ ਹੈਗੀ ਜੀ, ਕੇਂਦਰ ਕਿਉਂ ਨਹੀਂ ਇਨੀਸ਼ੀਏਟਿਵ ਲੈ ਰਿਹਾ?
ਸਰ, ਦਿਨ ਬ ਦਿਨ
ਇਹਨਾਂ ਨੇ ਨਾ ਕਦੇ ਗੱਲਬਾਤ ਕੀਤੀ ਹੋਈ ਨਹੀਂ ਜੀ, ਧੱਕਾ ਹੀ ਕੀਤਾ ਜੋ ਕੀਤਾ ਹੈ, ਚਾਹੇ ਗੁਜਰਾਤ ਦੀ ਰਿਕਾਰਡ ਚੱਕ ਲਓ ਚਾਹੇ ਇੱਥੋਂ ਦਾ ਚੱਕ ਲਓ। ਇਹਨੂੰ ਗੱਲਬਾਤ ਇਹ ਕਹਿੰਦੇ ਜੋ ਅਸੀਂ ਕਹਿਤਾ ਬਸ ਉਹ ਫਾਈਨਲ ਹੈ, ਗੱਲਬਾਤ ਕਰਦੇ ਹੀ ਨਹੀਂ ਕਦੇ। ਪ੍ਰਧਾਨ ਮੰਤਰੀ ਕਦੇ ਨਹੀਂ ਕਹਿੰਦਾ ਵੀ ਆ ਮੈਥੋਂ ਮੈਂ ਵਾਪਸ ਲੈਣਾ ਕਾਨੂੰਨ ਜਾਂ ਮੈਥੋਂ ਗਲਤੀ ਹੋ ਗਈ, ਹੈਨਾ। ਉਹਨੇ ਜਦੋਂ ਉਦੋਂ ਵੀ ਕਿਹਾ ਸੀਗਾ, ਉਹਨੇ ਇਹ ਕਿਹਾ ਸੀਗਾ ਕਿ ਮੇਰੀ ਤਪੱਸਿਆ में कमी रह गई, मैं समझाने में सफल नहीं हुआ। ਐ ਤਾਂ ਨਹੀਂ ਕਿਹਾ ਨਾ ਕਿ ਮੇਰੀ ਗਲਤੀ ਸੀ ਨਾ। ਇਹ ਕਾਹਦੀ ਜਿੱਦ ਹੈ? ਇਹ 'ਚ ਕਿਹੜੀ ਗੱਲ ਹੈ? ਕਾਨੂੰਨ ਬਣਦੇ ਨੇ, ਵਿਰੋਧ ਹੁੰਦਾ, ਕਾਨੂੰਨ ਵਾਪਸ ਲੈ ਲੈਂਦੀਆਂ ਨੇ ਗਵਰਨਮੈਂਟਾਂ, ਪੂਰੀ ਦੁਨੀਆ 'ਚ ਹੋ ਜਾਂਦਾ। ਟਰੰਪ ਨੇ ਪਹਿਲਾਂ ਕਿਹਾ ਕਿ ਐਚ ਵਨ ਬੀ ਵੀਜ਼ਾ ਜਿਹੜਾ ਉਹ ਗਲਤ ਹੈ, ਮੈਂ ਕੱਢੂ ਇੱਥੋਂ। ਜਦ ਉਹ ਕਹਿੰਦਾ, ਹੁਣ ਕਹਿੰਦਾ ਮੈਨੂੰ ਇਹ ਰਾਏ ਆਈ ਹੈ ਵੀ ਇਹ ਠੀਕ ਹੈ, ਬਦਲ ਲਿਆ ਉਹਨੇ। ਇਹ 'ਚ ਕਿਹੜੀ ਗੱਲ ਹੈ?
ਇਹ ਤਾਂ ਨਹੀਂ ਲੱਗਦਾ ਵੀ ਪਹਿਲਾਂ ਡੇਢ ਸਾਲ ਦਾ ਪ੍ਰੋਟੈਸਟ ਹੋਇਆ, ਉਹ ਡੇਢ ਸਾਲ ਪ੍ਰੋਟੈਸਟ ਤੋਂ ਬਾਅਦ ਪੀਐਮ ਨੇ ਕਾਨੂੰਨ ਵਾਪਸ ਲਏ, ਕਿਤੇ ਹੁਣ ਉਹ ਇਸ ਗੱਲ ਤੋਂ ਤਾਂ ਨਹੀਂ ਡਰਦੇ ਵੀ ਇਹ ਮੈਸੇਜ ਚਲਾ ਜਾਊਗਾ ਕਿ ਦੁਬਾਰਾ ਵੀ ਕਿਸਾਨਾਂ ਨੇ ਦਬਾਅ ਪਾ ਕੇ ਮੋਦੀ
ਉਹੀ ਕਾਨੂੰਨਾਂ ਤੇ ਗੱਲ ਕਰ ਰਹੇ ਜੀ, ਉਹ ਕੋਈ ਦੁਬਾਰਾ ਨਵੇਂ ਕਾਨੂੰਨ ਤਾਂ ਨਹੀਂ ਉਸ ਤੋਂ ਬਾਅਦ ਬਣੇ ਹਜੇ, ਉਸੇ ਕਾਨੂੰਨਾਂ ਨੂੰ ਲਾਗੂ ਕਰਨ ਦੀ ਗੱਲ ਹੈ ਜੀ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਨਹੀਂ।
ਸੈੱਟ ਹੋ ਜਾਊਗਾ ਕਿਤੇ ਇਸ ਗੱਲ
ਉਹ ਨਪਿੰਦਰ, ਉਹੀ ਤਾਂ ਕਾਨੂੰਨ ਨੇ।
ਜਿਹੜੇ ਉਦੋਂ ਕਹਿਤਾ ਕਿ ਕਰ ਦਾਂਗੇ, ਕਿਸਾਨ ਆ ਗਏ, ਵਾਪਸ ਆ ਗਏ ਪੰਜਾਬ, ਠੀਕ ਇਲੈਕਸ਼ਨ ਹੋ ਗਈ, ਪੰਜਾਬ 'ਚ ਸਰਕਾਰ ਬਦਲ ਗਈ, ਜਾਂ ਉਦੋਂ ਬਾਅਦ ਸਾਰਾ ਕੁਝ ਠੀਕ ਚੱਲਦਾ ਰਿਹਾ। ਹੁਣ ਉਹੀ ਕਾਨੂੰਨ ਜਿਹੜੇ ਨੇ ਉਹਨਾਂ ਦੀ ਯਾਦਦਾਸ਼ਤੀ ਕਰਾਉਂਦੇ ਨੇ ਉਹ ਦੁਬਾਰੇ। ਉਸ ਵੇਲੇ ਅਰਜੁਨ ਮੁੰਡਾ ਸੀਗੇ, ਹੁਣ ਸ਼ਿਵਰਾਜ ਚੌਹਾਨ ਹੈ, ਸਰਕਾਰ ਸੇਮ ਪਾਰਟੀ ਦੀ ਹੈ। ਜਦੋਂ ਹੋਵੇ ਨਾ ਆ ਕੇ ਕੋਈ ਮੈਨੀਫੈਸਟੋ ਬਦਲ ਗਿਆ ਜੀ ਜਾਂ ਕੋਈ ਕੋਈ ਪਾਰਟੀ ਬਦਲ ਗਈ, ਸੈਂਟਰ 'ਚ ਸੇਮ ਸਰਕਾਰ ਹੈ ਤੇ ਪਤਾ ਵੀ ਹੈ ਸਾਰਾ ਕੁਝ। ਗੱਲਬਾਤ ਵਾਸਤੇ ਬੁਲਾਓ ਤਾਂ ਮਸਲਾ ਹੱਲ ਹੋ ਜਾਊਗਾ। ਔਰ ਇਹ ਇਹ ਮਤ ਸੋਚੋ ਕਿ ਤੁਸੀਂ ਇਹਨਾਂ ਨੂੰ ਆਪਸ 'ਚ ਹੀ ਪੰਜਾਬੀਆਂ ਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਕਿਸਾਨਾਂ ਨੂੰ ਆਪਸ 'ਚ ਹੀ ਉਲਝਾ ਦਈਏ।
ਚਾਲੀ ਦਿਨ ਹੋ ਗਏ ਨੇ ਇਹਨਾਂ ਨੂੰ ਅੜੀਅਲ ਰਵੱਈਆ ਆਪਣਾ ਬੀਜੇਪੀ ਲੱਗਦਾ ਪਿਆ, ਅਠੱਤੀ ਦਿਨ ਤੋਂ ਬਾਅਦ ਵੀ ਨਹੀਂ ਪੂਰਾ ਕਰ ਪਾ ਰਹੇ। ਡੱਲੇਵਾਲ ਸਾਹਿਬ ਡੇ ਬਾਏ ਡੇ ਖਰਾਬ ਹੋ ਰਹੀ ਤਬੀਅਤ ਹੋ ਰਹੀ ਹੈ, ਇਹਨਾਂ ਹਾਲਾਤਾਂ ਵਿੱਚ ਕੋਈ ਕਿਉਂਕਿ
ਸਾਰੀ ਜ਼ਿੰਮੇਵਾਰੀ ਬੀਜੇਪੀ ਦੀ ਹੋਊਗੀ ਜੀ।
ਰੂਪਾਨੀ ਸਾਹਿਬ ਕਹਿੰਦੇ ਆ ਜੀ ਕਿ ਮਸਲਾ ਪੰਜਾਬ ਦਾ ਹੈਗਾ,
ਪੰਜਾਬ ਦਾ ਕੀ ਹੈ ਜੀ? ਰੂਪਾਨੀ ਸਾਹਿਬ ਨੂੰ ਪੁੱਛ ਲਓ ਜੀ, ਪੰਜਾਬ ਦਾ ਕੀ ਹੈ ਜੀ? ਕਿਹੜੀ ਮੰਗ ਹੈ ਜਿਹੜੀ ਪੰਜਾਬ ਨਾਲ ਰਿਲੇਟਡ ਹੈ? ਜੇ ਪੰਜਾਬ ਨਾਲ ਰਿਲੇਟਡ ਹੁੰਦੀ ਉਹ ਇੱਥੇ ਲੁਧਿਆਣੇ ਹੁੰਦੇ ਜਾਂ ਘਰ ਮੂਹਰੇ ਹੁੰਦੇ ਮੇਰੇ ਮੂਹਰੇ। ਉਹ ਉੱਥੇ ਖਨੌਰੀ ਤੇ ਸ਼ੰਭੂ ਕੀ ਕਰਦੇ ਨੇ? ਕਿਉਂਕਿ ਦਿੱਲੀ ਜਾਣਾ ਚਾਹੁੰਦੇ ਉਹ, ਕਿਉਂਕਿ ਸਾਰੇ ਸੈਂਟਰ ਦੇ ਕਾਨੂੰਨ ਨੇ। ਉਦੋਂ ਤਾਂ ਉਹ ਤਾਂ ਉਹ ਤਾਂ ਕਹਿੰਦੇ ਨੇ ਜੀ ਸਾਰਾ ਕੁਝ ਸਾਡਾ ਅਧਿਕਾਰ ਸਾਨੂੰ ਦੇ ਦਿਓ ਸਟੇਟਾਂ ਤੋਂ, ਤੇ ਜਦੋਂ ਸਟੇਟਾਂ ਕੁਝ ਮੰਗਦੀਆਂ ਨੇ ਉਦੋਂ ਕਹਿੰਦੇ ਨੇ ਸਟੇਟ ਦੀ ਜ਼ਿੰਮੇਵਾਰੀ ਹੈ ਜੀ। ਸੋ ਇਹ ਐਦਾਂ ਨਹੀਂ ਨਾ, ਮਤਲਬ ਜੇ ਮੋਦੀ ਹਾਰ ਗਿਆ ਤਾਂ ਸਟੇਟ ਦੀ ਲੀਡਰਸ਼ਿਪ ਹਾਰ ਗਈ, ਜੇ ਜਿੱਤ ਗਿਆ ਤਾਂ ਮੋਦੀ ਜਿੱਤ ਗਿਆ। ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨੀ ਮੋਰਚੇ ਚੱਲ ਰਹੇ ਨੇ ਔਰ ਫਰਵਰੀ ਤੋਂ ਹੀ ਚੱਲ ਰਹੇ ਨੇ। ਇਹ ਉਹੀ ਦੋਨੇ ਫੋਰਮ ਨੇ ਜਿਨ੍ਹਾਂ ਨਾਲ ਛੱਬੀ ਸੈਕਟਰ ਦੇ ਵਿੱਚ ਰਾਤ ਦੇ ਦੋ ਦੋ ਵਜੇ ਤੱਕ ਕੇਂਦਰੀ ਮੰਤਰੀ ਪੀਯੂਸ਼ ਗੋਇਲ ਜੀ ਤੇ ਉਸ ਵੇਲੇ ਦੇ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਜੀ ਤੇ ਸਾਰੇ ਉਹਨਾਂ ਦੇ ਆਫੀਸਰ ਸਾਹਿਬਾਨ ਨਾਲ ਅੱਠ ਅੱਠ ਘੰਟੇ ਦੀ ਵਾਰਤਾ ਕਈ ਦੌਰ ਦੀ ਹੋਈ। ਤੁਸੀਂ ਵੀ ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ ਬਾਹਰ ਇੰਤਜ਼ਾਰ ਕਰਦੇ ਰਹੇ ਕਿ ਡਿਟੇਲ ਕੀ ਆਉਂਦੀ ਹੈ, ਕੀ ਹੋਇਆ। ਸੋ ਉਸ ਤੋਂ ਬਾਅਦ ਕਿਉਂਕਿ ਫਰਵਰੀ ਦੇ ਵਿੱਚ ਇਹ ਗੱਲਬਾਤ ਚੱਲ ਰਹੀ ਸੀ ਤਾਂ ਦੋ ਤਿੰਨ ਦੌਰ ਦੀ ਗੱਲਬਾਤ ਸੀ। ਫੈਸਲਾ ਕਿਸਾਨ ਸੰਗਠਨ ਨੇ ਕਰਨਾ, ਮੈਂ ਤਾਂ ਬਤੌਰ ਇੱਕ ਬ੍ਰਿਜ ਦੇ ਤੌਰ ਤੇ ਕੰਮ ਕਰ ਰਿਹਾ ਸੀ। ਮੈਂ ਉਸ ਵੇਲੇ ਵੀ ਤੁਹਾਨੂੰ ਮੈਂ ਇਹੀ ਸਟੇਟਮੈਂਟ ਦਿੱਤੀ ਸੀ, ਮੰਗਾਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਕਿ ਆਪਾਂ ਉੱਥੇ ਜਾਣ ਦੀ ਬਜਾਏ ਉਹਨਾਂ ਨੂੰ ਇੱਥੇ ਬੁਲਾ ਲੈਂਦੇ ਹਾਂ, ਉਹ ਆਏ ਵੀ, ਪਰ ਉਸ ਤੋਂ ਬਾਅਦ ਸਹਿਮਤੀ ਨਹੀਂ ਬਣ ਸਕੀ ਤਾਂ।